ਆ ਸਾਧੂ ਦੇ ਚਾਰੇ ਪਾਸੇ ਹੋਏ ਚਰਚੇ, ਬੰਦੇ ਨੂੰ ਦੇਖ ਕੇ ਕਰ ਦਿੰਦਾ ਅਜਿਹਾ ਚਮਤਕਾਰ ਹੈ ਕਿ ਲੋਕ ਡਿੱਗ ਪੈਂਦੇ ਨੇ ਪੈਰਾਂ ਦੇ ਵਿੱਚ। ਤਾਂ ਅਜਿਹਾ ਹੀ ਮਾਮਲਾ ਬਠਿੰਡਾ ਤੋਂ ਉਸ ਵੇਲੇ ਸਾਹਮਣੇ ਆਇਆ ਜਦੋਂ ਸਾਧੂ ਦੇ ਭੇਸ ਦੇ ਵਿੱਚ ਇੱਕ ਠੱਗ ਬੰਦਾ ਆਇਆ ਅਤੇ ਬਰਤਨ ਦੇ ਵਪਾਰੀ ਨੂੰ ਨਿਸ਼ਾਨਾ ਬਣਾ ਕੇ ਉਹ ਗਿਆ ਉਹ ਗਿਆ। ਜੀ ਹਾਂ, ਦੱਸ ਦਈਏ ਕਿ ਇਹਨਾਂ ਦਾ ਇੱਕ ਗਿਰੋਹ ਬਣਿਆ ਹੋਇਆ ਜੋ ਕਿ ਇੱਕ ਇਨਸਾਨ ਨੂੰ ਦੇਖ ਲੈਂਦੇ ਨੇ ਕਿ ਕਿਹਦੇ ਕੋਲ ਹੁਣ ਪੈਸਾ ਆ ਤੇ ਕਿਹਦੇ ਸੋਨੇ ਦੇ ਗਹਿਣੇ ਪਾਏ ਹੋਏ ਨੇ, ਤਾਂ ਫਿਰ ਗਿਰੋਹ ਜਿਸ ਦੇ ਵਿੱਚ ਇੱਕ ਜਨਾਨੀ ਵੀ ਇਹਨਾਂ ਦੇ ਨਾਲ ਸ਼ਾਮਿਲ ਹੁੰਦੀ ਹੈ, ਤਾਂ ਫਿਰ ਭੇਸ ਬਦਲ ਕੇ ਸਾਧੂਆਂ ਵਾਲੇ ਕੱਪੜੇ ਪਾ ਕੇ ਅਜਿਹੇ ਲੋਕਾਂ ਨੂੰ ਠੱਗਦੇ ਨੇ। ਉੱਥੇ ਇਸ ਵਿਅਕਤੀ ਨੂੰ ਨਿਸ਼ਾਨਾ ਬਣਾਉਂਦੇ ਹੋਏ ਇਸ ਦੇ ਸੋਨੇ ਦੇ ਗਹਿਣੇ ਲੁਹਾ ਲਏ ਅਤੇ ਗਠੜੀ ਦੇ ਵਿੱਚ ਕੂੜ ਕਬਾੜ ਪਾ ਕੇ ਇਸ ਦੇ ਹੱਥ ਦੇ ਵਿੱਚ ਸੌਂਪ ਦਿੱਤਾ ਕਿ ਹੁਣ ਤੇਰਾ ਸਾਰਾ ਕੰਮ ਬਣ ਜਾਵੇਗਾ, ਸਾਰੇ ਬਾਰੇ ਨਿਆਰੇ ਹੋ ਜਾਣਗੇ। ਤੇ ਜਦੋਂ ਇਸ ਬਰਤਨ ਦੇ ਵਪਾਰੀ ਨੇ ਉਸ ਨੂੰ ਖੋਲ੍ਹ ਕੇ ਦੇਖਿਆ ਤਾਂ ਇਸ ਨੇ ਆਪਣੇ ਆਪ ਨੂੰ ਠੱਗਿਆ ਮਹਿਸੂਸ ਕੀਤਾ, ਕਿਉਂਕਿ ਉਹ ਠੱਗ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਿਆ ਤੇ ਬਦਲੇ 'ਚ ਇਸ ਨੂੰ ਇੱਟਾਂ ਰੋੜੇ ਘਾਹ ਫੂਸ ਦੇ ਗਿਆ।
ਉਤਾਰਿਆ ਕਿੱਥੇ ਫਿਰ ਉਹਨਾਂ ਨੇ?
ਰਜਿੰਦਰਾ ਕਾਲਜ ਦਾ ਗੇਟ ਟੱਪਣ ਸਾਰ ਕਹਿੰਦਾ ਮੈਨੂੰ ਸਾਈਡ ਤੇ ਲਾ ਦਿਓ।
ਹੂੰ।
ਮੈਂ ਕਿਹਾ ਬਾਬਾ ਜੀ ਤੁਸੀਂ ਅੱਗੇ ਅੱਡੇ ਤੇ ਜਾਣਾ ਹੋਊਗਾ।
ਹਾਂ,
ਨਹੀਂ, ਕਹਿੰਦਾ ਅੱਜ ਤੋਂ ਬਾਅਦ ਬਾਬਾ ਜੀ ਪੈਦਲ ਮਾਰਚ ਕਰਨਗੇ।
ਫਿਰ ਕੀ ਹੋਇਆ?
ਅੱਛਾ, ਫਿਰ ਤੁਹਾਡੇ ਤੋਂ ਗਹਿਣੇ ਕਿਵੇਂ ਲਏ ਉਹਨਾਂ ਨੇ?
ਹਾਂ, ਬਾਬਾ ਜੀ ਉਤਲ ਬਾਬਾ ਉਤਲਦਾ ਪਿਆ ਸੀ ਮੇਰੀ ਗੱਡੀ ਚੋਂ, ਇੰਨੇ 'ਚ ਮੋਟਰਸਾਈਕਲ ਵਾਲੇ ਦੁਬਾਰਾ ਫਿਰ ਉੱਥੇ ਆ ਗਏ।
ਹਾਂ ਜੀ
ਉਹ ਆ ਕੇ ਫਿਰ ਬਾਬੇ ਦੇ ਪੈਰੀਂ ਪੈ ਗਏ, ਬਾਬੇ ਸਾਨੂੰ ਮਾਫ ਕਰ ਦਿਓ, ਮਾਫ ਕਰ ਦਿਓ।
ਜੀ। ਹੂੰ।
ਹੈਂ, ਪਹਿਲਾਂ ਤਾਂ ਫਟਕਾਰ ਲਾਈ, ਮੁੜ ਕੇ ਆ ਲੈ ਜਾ ਤੈਨੂੰ ਮਾਫ ਕਰਦਾ ਪੁੱਤ।
ਜਿਹੜਾ ਤੁਹਾਡੇ ਤੋਂ ਸੋਨਾ ਲਿਆ ਉਹ ਉਹਨਾਂ ਨੇ ਕਿਵੇਂ ਲਿਆ ਫਿਰ?
ਉਹ ਕਿਵੇਂ ਲਿਆ ਜੀ?
ਉਹਨਾਂ ਉਤਰਨ ਲੱਗੇ, ਫਿਰ ਬਾਬੇ ਨੇ ਮੈਨੂੰ ਇੱਕ ਪੱਥਰ ਜਿਹਾ ਦਿੱਤਾ ਹੈਗਾ।
ਹੂੰ।
ਅੱਛਾ।
ਪੱਥਰ ਦੇ ਕੇ ਕਹਿੰਦਾ ਦਸ ਦੇ ਨੋਟ 'ਚ ਲਪੇਟ ਲੈ।
ਹੂੰ।
ਜੀ
ਦਸ ਦੇ ਨੋਟ 'ਚ ਲਪੇਟ ਕੇ ਉਹਨਾਂ ਨੂੰ ਘਰੇ ਲੈ ਜੀ।
ਹੂੰ।
ਜੀ
ਨਾਲੇ ਉਹਨਾਂ ਨੂੰ ਦਸ ਪੱਥਰ ਦੇ ਦਿੱਤਾ, ਦਸ ਦੇ ਨੋਟ 'ਚ ਉਹਨਾਂ ਦਾ ਲਪੇਟਤਾ ਇੱਕ।
ਹੂੰ।
ਜੀ
ਹੂੰ, ਮੁੜ ਕੇ ਕਾਗਜ਼ ਦੇ ਦਿੱਤਾ ਉਹਨਾਂ ਨੂੰ,
ਹੂੰ
ਹੂੰ।
ਉਹਨਾਂ ਦਾ ਕਾਗਜ਼ 'ਚ ਲਪੇਟ ਲਿਆ, ਨਾਲ ਉਹਦਾ ਕੜਾ ਲਵਾ ਲਿਆ ਦੂਜੇ ਬੰਦੇ ਦਾ ਵੀ।
ਹੂੰ
ਹੂੰ।
ਹੂੰ, ਕਹਿੰਦਾ ਆਲਾ ਸਵਰਨ ਪਾਤਾ ਵਿੱਚ ਇਹਦੇ ਤੇ ਆਲੇ ਚੱਕ ਤੂੰ ਭੱਜ ਜਾ, ਤੇਰੀ ਮੌਜ ਹੋ ਜੂਗੀ।
ਜੀ।
ਤੁਹਾਡੇ ਨਾਲ ਕੀ ਹੋਇਆ?
ਮੁੜ ਕੇ ਮੈਨੂੰ ਵੀ ਇਹ ਕਾਗਜ਼ ਲਪੇਟ ਕੇ ਉਹਨੇ ਦੇਤਾ, ਕਹਿੰਦਾ ਆਲੇ ਇਸ ਰੱਖ ਲੈ।
ਹਾਂ। ਹਾਂ। ਹੂੰ।
ਤੇ ਉਹ ਕਾਗਜ਼ ਮੇਰੇ ਤੋਂ ਲੈ ਕੇ ਇੱਕ ਵਾਰੀ ਮੈਨੂੰ ਰੁਮਾਲ ਜਿਹਾ ਦੇਤਾ।
ਹਾਂ। ਹਾਂ।
ਉਦੋਂ ਮੁੜ ਕੇ ਮੈਨੂੰ ਪਤਾ ਕਿ ਮੈਂ ਰੁਮਾਲ ਖੋਲ੍ਹ ਕੇ ਦੇਖਿਆ, ਮੈਂ ਕਿਹਾ ਚਾਹੇ ਦੇਖੀਏ ਕੀ ਹੈ, ਉਹ 'ਚ ਕੁਛ ਵੀ ਨਹੀਂ, ਘਾਹ ਫੂਸ ਜਿਹਾ ਸੀਗਾ।
ਹਾਂ। ਹਾਂ।
ਮੈਂ ਆਪਣਾ ਹੱਥ ਕਨੀ ਨਿਗਾਹ ਮਾਰੀ ਤੇ ਮੇਰੇ ਅੰਗੂਠੀ ਵੀ ਹੈ ਨਹੀਂ ਤੇ ਕੜਾ ਵੀ ਹੈ ਨਹੀਂ ਗਾ।
ਤੁਹਾਨੂੰ ਪਤਾ ਹੀ ਨਹੀਂ ਲੱਗਿਆ ਤੁਹਾਡਾ ਸਮਾਨ ਕਿੱਥੇ ਗਿਆ?
ਨਹੀਂ ਨਹੀਂ, ਮੈਂ ਬਾਅਦ 'ਚ ਦੇਖਿਆ ਉਦੋਂ
ਅੱਛਾ।
ਕਿੰਨੇ ਤੋਲੇ ਦੇ ਸੀ ਅੰਗੂਠੀ, ਕਿੰਨੇ ਤੋਲੇ ਦਾ ਕੜਾ ਸੀ?
ਸਾਢੇ ਤਿੰਨ ਤੋਲੇ ਦਾ ਕੜਾ ਜਾਂਦਾ ਜਾਂ ਤੇ ਕੋਈ ਇੱਕ ਤੋਲੇ ਦੇ ਕਰੀਬ ਦੀ ਅੰਗੂਠੀ ਹੈ ਕੋਈ।
ਹੂੰ।
ਉਹ ਕ- ਜਿਹੜੇ ਤੁਹਾਨੂੰ ਲੱਗਦਾ ਵੀ ਜਿਹੜੀ ਲੇਡੀਜ਼ ਤੇ ਉਹ ਸੀਗੇ ਨਾਲ, ਉਹ ਰਲੇ ਹੋਏ ਸੀ, ਤੁਹਾਨੂੰ ਇਹ ਲੱਗਦਾ?
ਹਾਂਜੀ, ਉਹ ਇਸ ਤਰ੍ਹਾਂ ਬਦਲੇ ਹੋਏ ਜਿਹੜੇ ਉਹਨਾਂ ਦਾ ਕੋਈ ਡਰਾਮਾਬਾਜ਼ੀ ਹੈ ਇੱਦਾਂ ਦਾ।
ਜਿਵੇਂ ਦਿਨ ਦਿਹਾੜੇ ਇਸ ਤਰ੍ਹਾਂ ਦੀ ਘਟਨਾ ਵਾਪਰ ਗਈ, ਕਿਵੇਂ ਦੇਖਦੇ ਆ ਇਸਨੂੰ?
ਬਾਊ ਜੀ, ਕਾਨੂੰਨ ਵਿਵਸਥਾ ਦੇ ਉੱਤੇ ਹੈ, ਇੱਦਾਂ ਦੇ ਅਨਸਰ ਹੈਗੇ ਆਪਣੇ ਸ਼ਹਿਰ ਦੇ ਵਿੱਚ ਕੰਮ ਕਰਦੇ ਆ, ਕੋਈ ਇਹਨਾਂ ਨੂੰ ਤੇ ਜਦੋਂ ਉੱਥੇ ਮੌਕੇ ਤੇ ਪਹੁੰਚ ਦੇਖਿਆ ਤੇ ਹਾਜੀ ਦਰਦ ਨਾਲ ਆਪਣੇ ਕੈਮਰੇ ਵੀ ਕਹਿੰਦੇ ਜੀ ਖਰਾਬ ਹੋਏ ਵੇ ਆ, ਜਿਹੜੇ ਚੌਂਕ ਦੇ ਵਿੱਚ ਲੱਗਣੇ ਹੋਣੇ ਚਾਹੀਦੇ ਸੀਗੇ, ਉਹ ਕੈਮਰੇ ਵੀ ਕੰਮ ਨਹੀਂ ਕਰਦੇ ਇਹਨਾਂ ਦੇ।
ਹੂੰ। ਹਾਂ, ਲੱਗਦਾ ਵੀ ਜਿਹੜੇ ਸ਼ਹਿਰ ਵਿੱਚ ਕੈਮਰੇ ਸਰਕਾਰੀ ਲੱਗੇ ਹੋਏ ਆ ਉਹ ਚੱਲਦੇ ਨਹੀਂ, ਇਹ ਵੀ ਬੜਾ ਵੱਡਾ ਸਵਾਲ ਆ ਹਨਾ?
ਬਿਲਕੁਲ ਸਵਾਲ ਹੈਗਾ ਜੀ ਉਹ।
ਇੱਕ ਲੋਕਾਂ ਨੂੰ ਕੀ ਕਹਿਣਾ ਚਾਹੁੰਦਾ, ਜਿਵੇਂ ਤੁਸੀਂ ਉਹਨਾਂ ਨੂੰ ਗੱਡੀ 'ਚ ਬਿਠਾ ਲਿਆ, ਨਹੀਂ ਬਿਠਾਉਣਾ ਚਾਹੀਦਾ ਇਸ ਤਰ੍ਹਾਂ?
ਵੀ ਇਸ ਤਰ੍ਹਾਂ ਦੇ ਨਹੀਂ ਬਿਠਾਉਣਾ ਚਾਹੀਦਾ ਜੀ।
ਹੂੰ
ਮੈਂ ਪਹਿਲੇ ਵੀ ਕਿਸੇ ਨੂੰ ਨਹੀਂ ਬਿਠਾਉਂਦਾ ਹੁੰਦਾ ਗਾ, ਕੋਈ ਕੁਦਰਤੀ ਗੱਲ ਹੈ ਜਾਂ ਕਿਸਮਤ ਇੱਦਾਂ ਦੀ ਸੀ ਮੇਰੀ ਕਿ ਮੇਰੇ ਨਾਲ ਘਟਨਾ ਵਾਪਰ ਗਈ।
ਹੂੰ ਹੂੰ ਹੂੰ
ਹਾਲਾਂਕਿ ਕਦੇ
ਹੁਣ ਪੁਲਿਸ ਦਾ ਰਵੱਈਆ ਕਿਸ ਤਰ੍ਹਾਂ, ਤੁਸੀਂ ਆਏ ਹੋ ਇੱਥੇ?
ਦੇਖੋ, ਹੁਣ ਤੱਕ ਮੇਰੇ ਨਾਲ ਰਵੱਈਆ ਬਹੁਤ ਵਧੀਆ ਹੈ। ਉਮੀਦ ਹੈ ਕਿ ਆਪਣਾ ਉਹਨਾਂ ਨੂੰ ਲੱਭ ਕੇ ਚੋਰਾਂ ਨੂੰ।
ਹੂੰ ਇੱਕ ਪੰਦਰਾਂ ਅਗਸਤ ਆ, ਅ, ਪੁਲਿਸ ਕਹਿ ਰਹੀ ਆ, ਸਰਕਾਰ ਵੀ ਕਹਿ ਰਹੀ ਵੀ ਪੰਦਰਾਂ ਅਗਸਤ ਨੂੰ ਲੈ ਕੇ ਸਖਤੀ ਵਰਤੀ ਜਾ ਰਹੀ ਆ, ਪਰ ਦੂਸਰੇ
ਨਹੀਂ, ਕੋਈ ਕੋਈ ਸਖਤੀ ਵਾਲਾ ਕੋਈ ਨਹੀਂ ਦਿਖ ਰਿਹਾ ਜੀ। ਸਾਰੇ ਚੌਂਕ ਖਾਲੀ ਪਏ ਆ, ਕਿਤੇ ਕੋਈ ਪੁਲਿਸ ਨਜ਼ਰ ਨਹੀਂ ਆ ਰਹੀ ਜੀ।
ਦੂਸਰੇ ਪਾਸੇ ਬੱਸ ਸਟੈਂਡ ਚੌਂਕੀ ਦੇ ਅਧਿਕਾਰੀ ਨੇ ਦੱਸਿਆ ਕਿ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ।
ਕੀ ਨਾਮ ਹੈ ਤੇ ਕੀ ਮਾਮਲਾ, ਜਿਹੜੀ ਘਟਨਾ ਵਾਪਰੀ ਹੈ?
ਮੈਂ ਜੀ ਹੌਲਦਾਰ ਦਰਸ਼ਨ ਸਿੰਘ ਇੱਥੇ ਬੱਸ ਸਟੈਂਡ ਚੌਂਕੀ ਲੱਗਿਆ ਹੋਇਆ ਜੀ। ਤੇ ਘਟਨਾ ਜੀ ਅੱਜ ਸਾਨੂੰ ਕਾਲ ਆਈ ਸੀਗੀ ਆਪਣੇ ਕੰਟਰੋਲ ਰੂਮ ਤੋਂ ਵੀ ਐਂ ਕਰਕੇ ਕਿਸੇ ਨਾਲ ਕੋਈ ਖੋਹ ਦੀ ਵਾਰਦਾਤ ਹੋਈ ਆ, ਤੇ ਅਸੀਂ ਉਹ ਮੌਕੇ 'ਤੇ ਗਏ ਸੀਗੇ। ਉਹਨਾਂ ਨੇ ਦੱਸਿਆ ਵੀ ਸਾਡਾ ਇੱਕ ਕੜਾ ਤੇ ਇੱਕ ਛਾਪ ਸੀਗੀ ਤੇ ਉਹ ਮਤਲਬ ਕਿਸੇ ਨੇ ਕੋਈ ਸੰਘਾ ਸੰਘੂ ਕੇ ਕੋਈ ਉਹਨਾਂ ਤੋਂ ਲੈ ਲਿਆ। ਉਹਨਾਂ ਨੇ ਉਹਨੂੰ ਲਿਫਟ ਦਿੱਤੀ ਸੀ ਕਾਰ ਦੇ ਵਿੱਚ, ਉਹ ਆਪਦੀ ਕਾਰ ਕੂਰ ਧੋਣ ਜਾ ਰਹੇ ਸੀਗੇ ਤੇ ਉਹ ਉਹਨਾਂ ਨੇ ਮਤਲਬ ਉੱਥੇ ਅੱਜ ਆਪਣੇ ਹਾਜੀ ਰਤਨ ਚੌਕ 'ਚ ਉਹਨਾਂ ਨਾਲ ਬੈਠ ਗਏ ਉਹ, ਤੇ ਮੁੜ ਕੇ ਆ ਕੇ ਰਜਿੰਦਰਾ ਕਾਲਜ 'ਚ ਉਤਰ ਗਏ ਉਹ। ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਹਾਜੀ ਰਤਨ ਚੌਕ 'ਚੋਂ ਲਿਆ ਜਾਂ ਆ ਕੇ ਰਜਿੰਦਰਾ ਕਾਲਜ ਲਿਆ।
ਘਟਨਾ ਦਾ ਕਿਵੇਂ ਪਤਾ ਲੱਗਿਆ ਤੁਹਾਨੂੰ? ਕੰਟਰੋਲ ਰੂਮ ਤੇ ਆਏ ਜਾਂ ਜਿਹਨੇ ਜਿਹਨਾਂ ਨਾਲ ਘਟਨਾ ਵਾਪਰੀ ਹੈ ਉਹਨਾਂ ਨੇ ਫੋਨ ਕੀਤਾ?
ਉਹ ਨਹੀਂ, ਕੰਟਰੋਲ ਰੂਮ ਤੋਂ ਫੋਨ ਆਇਆ ਸਾਨੂੰ, ਉਹਨਾਂ ਨੇ ਕੰਟਰੋਲ ਰੂਮ 'ਤੇ ਫੋਨ ਕੀਤਾ ਹੋਣਾ। ਤਾਂ
ਤੇ ਕਿਸ ਤਰ੍ਹਾਂ ਦੇ ਪਹਿਰਾਵੇ 'ਚ ਸੀਗੇ ਜਿਹੜੇ ਉਹ ਸੀਗੇ?
ਉਹਨੇ ਦੱਸਣ ਮੁਤਾਬਕ
ਉਹ ਇਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਵੀ ਬਾਬਾ ਟਾਈਪ ਸੀ ਕੋਈ, ਮਤਲਬ ਉਹਨਾਂ ਨੇ ਕੋਈ ਨੀਲੇ ਨੀਲੇ ਰੰਗ ਦਾ ਕੋਈ ਮਤਲਬ ਚੋਲਾ ਜਿਹਾ ਪਾਇਆ ਹੋਇਆ ਸੀਗਾ, ਤੇ ਉਹਨਾਂ ਦੇ ਨਾਲ ਪਿੱਛੇ ਕੋਈ ਮੋਟਰਸਾਈਕਲ ਵਾਲੇ ਵੀ ਆਏ ਸੀ, ਜਿਹਦੇ ਨਾਲ ਇੱਕ ਲੇਡੀ ਸੀ ਤੇ ਇੱਕ ਮਤਲਬ ਜੈਂਟ ਸੀਗਾ, ਤੇ ਨਾਲ ਸ਼ਾਇਦ ਉਹ ਕਹਿੰਦੇ ਬੱਚਾ ਵੀ ਸੀਗਾ।
ਬੱਚਾ ਸੀ। ਹੂੰ
ਟੋਟਲ ਇਹ ਕਹਿੰਦੇ ਵੀ ਸਾਢੇ ਕੁ ਤਿੰਨ ਤੋਲੇ ਦਾ ਸ਼ਾਇਦ ਕੜਾ ਸੀਗਾ ਤੇ ਮਤਲਬ ਅੱਧੇ ਕੁ ਤੋਲੇ ਦੀ ਛਾਪ ਸੀਗੀ ਜੀ।
ਤੇ ਤੁਸੀਂ ਕਿਸ ਤਰ੍ਹਾਂ ਕ- ਕਾਰਵਾਈ ਕਰਨ ਜਾਂਚ ਪੜਤਾਲ?
ਕਾਰਵਾਈ ਕਰ ਰਹੇ ਹਾਂ ਅਸੀਂ ਜੀ, ਕੈਮਰੇ ਕੁਮਰੇ ਚੈੱਕ ਕਰ ਰਹੇ ਹਾਂ। ਅਸੀਂ ਮੌਕੇ 'ਤੇ ਵੀ ਇਹਨਾਂ ਦੀ ਦੁਕਾਨ 'ਤੇ ਗਏ ਸੀ, ਪਰ ਦੁਕਾਨ 'ਤੇ ਕਹਿੰਦੇ ਵੀ ਨਹੀਂ, ਖੋਹ ਸਾਡੀ ਉੱਥੇ ਹੋਈ ਆ। ਫਿਰ ਅਸੀਂ ਉੱਥੇ ਮੌਕੇ 'ਤੇ ਹੁਣ ਜਾ ਕੇ ਆਏ, ਜਗ੍ਹਾ ਵੇਖ ਕੇ ਆਏਗੇ, ਤੇ ਜਿਵੇਂ ਜਿਵੇਂ ਕੈਮਰੇ ਤੱਕ ਕੋਈ ਪਤਾ ਲੱਗਦਾ ਵੀ ਇੱਥੋਂ ਦੇ ਲੰਘੇ ਹੋਣਗੇ, ਉੱਥੇ ਅਸੀਂ ਉਹ ਚੈੱਕ ਕਰਾਂਗੇ।
ਅੱਛਾ, ਜਿਸ ਤਰ੍ਹਾਂ ਪੰਦਰਾਂ ਅਗਸਤ ਹੈਗੀ ਹੈ, ਆਪਣੇ ਪੀਸੀਆਰ ਜਗ੍ਹਾ ਜਗ੍ਹਾ ਨਾਕੇ ਤੇ ਲੱਗੀ ਹੋਈ ਹੈ, ਉੱਥੇ ਪੀਸੀਆਰ ਵਾਲਾ ਕੋਈ ਹੈ ਨਹੀਂ ਸੀ ਮੌਕੇ ਤੇ ਜੀ?
ਪੀਸੀਆਰ ਮੌਕੇ 'ਤੇ ਆਪਾਂ ਅਸੀਂ ਮੌਕੇ 'ਤੇ ਪਹੁੰਚ ਗਏ ਸੀ, ਪੀਸੀਆਰ ਵਾਲੇ ਮੌਕੇ 'ਤੇ ਆ ਗਏ ਸੀਗੇ, ਪਰ ਉਹਨਾਂ ਨੇ ਜਦੋਂ ਆ ਕੇ ਕਾਲ ਹੀ ਆਪਣੇ ਘਰ ਆ ਕੇ ਕੀਤੀ ਹੈਗੀ।
ਕਿੰਨੇ ਵਜੇ ਦੱਸੀ ਇਹ ਘਟਨਾ, ਕਿੰਨੇ ਵਜੇ ਹੋਈ ਹੈ?
ਘਰ ਹੈਗੇ।
ਇਹ ਸ਼ਾਇਦ ਤਕਰੀਬਨ ਸਾਢੇ ਕੁ ਤਿੰਨ ਵਜੇ ਦੀ ਗੱਲ ਆ ਜੀ।
ਠੀਕ ਹੈ।
ਸਕਰੀਨ ਦੇ ਉੱਤੇ ਤੁਸੀਂ ਇੱਕ ਗਠੜੀ ਨੂੰ ਵੀ ਦੇਖਿਆ, ਇਹ ਉਹੀ ਗਠੜੀ ਹੈ ਜੋ ਕਿ ਇਸ ਵਿਅਕਤੀ ਨੂੰ ਉਹ ਠੱਗ ਪਖੰਡੀ ਬਾਬਾ ਮੂਰਖ ਬਣਾ ਕੇ ਇਸ ਦੇ ਗਹਿਣੇ ਲੈ ਗਿਆ। Haqeeqat TV Punjabi ਲਈ ਬਠਿੰਡਾ ਤੋਂ ਗੋਵਿੰਦ ਸੈਣੀ ਦੀ ਰਿਪੋਰਟ।